Audio Jungle.
ਅਸੀਂ ਖੜੇ ਹਾਂ ਰੇਲਵੇ ਸਟੇਸ਼ਨ ਕੋਟਕਪੂਰਾ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਸਨਾਟਾ ਛਾਇਆ ਹੋਇਆ, ਜਮਾਂ ਸੁੰਨ ਸੁਨਾ ਹੈ। ਇੱਥੋਂ ਹੁਣ ਛਿੰਦਵਾੜਾ ਐਕਸਪ੍ਰੈਸ ਗਈ ਹੈ, ਜਿਹੜੀ ਛਿੰਦਵਾੜਾ ਐਕਸਪ੍ਰੈਸ ਫਰੀਦਕੋਟ, ਗੋਲੇਵਾਲਾ ਤੇ ਫਿਰ ਫਿਰੋਜ਼ਪੁਰ ਵੱਲ ਜਾਂਦੀ ਸੀ, ਉਹ ਇਸ ਵਾਰ ਬਰੀਵਾਲਾ, ਮੁਕਤਸਰ ਤੇ ਫਾਜ਼ਿਲਕਾ ਇੱਧਰ ਦੀ ਡਾਈਵਰਟ ਹੋ ਕੇ ਫਿਰ ਜਾਊਗੀ ਫਿਰੋਜ਼ਪੁਰ। ਕਿਉਂ? ਕਿਉਂਕਿ ਕਾਸੂ ਬੇਗੂ ਸਟੇਸ਼ਨ ਆਉਂਦਾ ਇੱਕ। ਕਾਸੂ ਬੇਗੂ ਸਟੇਸ਼ਨ ਤੇ ਜਦੋਂ ਜੰਮੂ ਤਵੀ ਤੋਂ ਚੱਲ ਕੇ ਅਹਿਮਦਾਬਾਦ ਜਾਣ ਵਾਲੀ ਐਕਸਪ੍ਰੈਸ ਗੱਡੀ ਜਦੋਂ ਫਿਰੋਜ਼ਪੁਰ ਤੋਂ ਰਵਾਨਾ ਹੋਈ ਤੇ ਅਫਵਾਹ ਫੈਲ ਗਈ ਕਿ ਇਹਦੇ ਵਿੱਚ RDX ਹੈ। RDX ਮਤਲਬ ਉਹ ਬਰੂਦ ਜਿਹੜਾ ਤਬਾਹੀ ਮਚਾ ਦਿੰਦਾ ਹੈ। ਉਸ ਬੰਬ ਦੀ ਅਫਵਾਹ ਕਰਕੇ ਛੇਤੀ ਛੇਤੀ ਉੱਥੇ ਕਾਸੂ ਬੇਗੂ ਵਿਖੇ ਗੱਡੀ ਖਾਲੀ ਕਰਾਈ ਗਈ, ਸਾਰੀਆਂ ਸਵਾਰੀਆਂ ਉਤਾਰੀਆਂ ਗਈਆਂ ਤੇ ਉਹਨਾਂ ਸਵਾਰੀਆਂ ਨੂੰ ਉਤਾਰਨ ਤੋਂ ਬਾਅਦ ਫਿਰੋਜ਼ਪੁਰ ਤੋਂ ਮੈਡੀਕਲ ਟੀਮਾਂ ਤੇ ਐਂਬੂਲੈਂਸ ਗੱਡੀਆਂ ਤੁਰੰਤ ਉੱਥੇ ਪਹੁੰਚੀਆਂ। ਇਸ ਵੇਲੇ ਉਸ ਜਗ੍ਹਾ ਤੇ ਪੂਰਾ ਜਿਹੜੇ ਫਲਾਇੰਗ ਸਕੁਐਡ ਦੀਆਂ ਟੀਮਾਂ ਨੇ, ਉਹ ਵੀ ਪਹੁੰਚ ਚੁੱਕੀਆਂ ਨੇ। ਵੱਡੀ ਪੱਧਰ ਤੇ ਪੜਤਾਲ ਜਾਰੀ ਹੈ, ਜਾਂਚ ਹੋ ਰਹੀ ਹੈ। ਦੂਜੇ ਪਾਸੇ ਸਵਾਰੀਆਂ ਬੇਸ਼ੱਕ ਪਰੇਸ਼ਾਨ ਹੋ ਰਹੀਆਂ ਨੇ। ਛਿੰਦਵਾੜਾ ਐਕਸਪ੍ਰੈਸ ਹੁਣੇ ਗਈ ਹੈ, ਬਾਕੀ ਜਿਹੜੀ ਪਹਿਲਾਂ ਗੱਡੀ ਗਈ ਹੈ ਉਹ ਵਾਪਸ ਆ ਰਹੀ ਹੈ ਫਰੀਦਕੋਟ ਤੋਂ। ਇੱਥੇ ਕੁਝ ਕੁ ਸਮਾਜ ਸੇਵੀ ਸੰਸਥਾਵਾਂ ਤੇ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਨੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕੀਤਾ ਹੈ, ਉਹ ਇੱਥੇ ਪਹੁੰਚ ਰਹੀਆਂ ਨੇ, ਕੋਈ ਚਾਹ ਪਾਣੀ ਲੈ ਕੇ, ਕੋਈ ਪ੍ਰਸ਼ਾਦਾ ਲੈ ਕੇ। ਸੋ ਇੱਥੇ ਦੱਸਣ ਵਾਲੀ ਗੱਲ ਇਹ ਹੈ ਕਿ ਰੇਲਵੇ ਸਟੇਸ਼ਨ ਕੋਟਕਪੂਰਾ ਨੂੰ ਆਧੁਨਿਕ ਕਿਸਮ ਦਾ ਰੇਲਵੇ ਸਟੇਸ਼ਨ ਬਣਾਉਣ ਲਈ ਕਰੋੜਾਂ ਰੁਪਈਆ ਖਰਚ ਕੀਤਾ ਜਾ ਰਿਹਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿੱਡੀ ਸਾਫ਼ ਸਫਾਈ ਹੈ, ਪਰ ਦੂਜੇ ਪਾਸੇ ਜਿਹੜੇ ਅਫਵਾਹਾਂ ਫੈਲਾਉਣ ਵਾਲੇ ਲੋਕ ਨੇ, ਇਹਨਾਂ ਦਾ ਕੀ ਹਸ਼ਰ ਹੋਣਾ ਚਾਹੀਦਾ ਹੈ, ਇਹਦੇ ਬਾਰੇ ਤੁਸੀਂ ਆਪ ਲਿਖੋ। ਆਓ ਤੁਹਾਡੀ ਉਹਨਾਂ ਸਮਾਜ ਸੇਵੀ ਸੰਸਥਾਵਾਂ ਨਾਲ ਵੀ ਗੱਲਬਾਤ ਕਰਾਉਣੇ ਆ। ਰਾਮਕੇਸ਼ ਮੀਨਾ ਜੋ ਇੱਥੋਂ ਦੇ ਸਟੇਸ਼ਨ ਮਾਸਟਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ, ਜਿਹੜੇ ਇੱਥੇ ਅਮਰਦੀਪ ਸਿੰਘ ਦੀਪਾ ਵਰਗੇ ਤੇ ਪ੍ਰਦੀਪ ਮਿੱਤਲ ਵਰਗੇ ਸਮਾਜ ਸੇਵੀ ਨੇ। ਆਜੋ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ।
सर, कुछ कंट्रोल मैसेज के थ्रू पता चला है कि कोई प्रॉब्लम है अपने कासो टू फिरोजपुर साइड, जिसकी वजह से कोई भी सवारी गाड़ी इधर नहीं चलाई जा रही है अभी। और 14623 ट्रेन नंबर है जो छिंदवाड़ा से फिरोजपुर जाने वाली है, इसको डाइवर्ट किया हुआ है वाया फाजिलका। अभी सर लेटेस्ट और कोई अपडेट नहीं है, यही है कि अभी तक गाड़ियाँ का कोई मूवमेंट नहीं हुआ है इधर कोटकपूरा फिरोजपुर के बीच में।
सर, छिंदवाड़ा कितने बजे आती है यहाँ पर स्टेशन पर?
रूटीन में सर 10 बज के 20 मिनट का टाइम है, लेकिन आज 10:28 पर आई थी।
कितना देर रुकी रही?
ये सर आधा घंटे के नियर अबाउट खड़ी रही है यहाँ मेरे पास।
ज़्यादा रुकी रही?
जी।
कारण?
कारण यही सर कि कोई अफवाह फैलाई हुई थी उधर है कासो टू फिरोजपुर साइड, इसलिए इस गाड़ी को रूट डाइवर्ट करके चलाया गया है।
कितनी गाड़ियाँ प्रभावित हुई हैं?
सर, फिलहाल तो मेरे पास में ये 14623 एक ही गाड़ी थी जो डाइवर्ट करके चलाई रही है, यहाँ रुकी रही है थोड़ी देर, अदरवाइज और तो कोई गाड़ी नहीं थी। सुबह 9223 प्रॉपर रही है।
ਓਕੇ।
ਕੀ ਨਾਮ ਹੈ ਜੀ ਆਪਣਾ?
ਪ੍ਰਦੀਪ ਕੁਮਾਰ ਮਿੱਤਲ।
ਮਿੱਤਲ ਸਾਹਿਬ, ਕੀ ਕਹਿਣਾ ਚਾਹੋਗੇ?
ਅਸੀਂ ਨਾ ਜੀ ਕੋਟਕਪੂਰਾ ਰੇਲਵੇ ਸਟੇਸ਼ਨ ਤੇ ਆਏ ਸੀਗੇ। ਸਾਨੂੰ ਪਤਾ ਲੱਗਿਆ ਸੀ ਵੀ ਕੋਈ ਅਫਵਾਹ ਫੈਲ ਚੁੱਕੀ ਹੈ, ਇਸ ਕਰਕੇ ਤੇ ਯਾਤਰੀ ਪਰੇਸ਼ਾਨ ਹੈ, ਟ੍ਰੇਨ ਖੜੀ ਹੈ। ਜੋ ਹੀ ਅਸੀਂ ਆ ਕੇ ਦੇਖਿਆ, ਛਿੰਦਵਾੜਾ ਟ੍ਰੇਨ ਖੜੀ ਸੀ। ਅਸੀਂ ਖਾਣੇ ਵਗੈਰਾ ਦਾ ਤੇ ਪਾਣੀ ਦਾ ਪ੍ਰਬੰਧ ਕਰਕੇ ਆਏ ਸੀਗੇ ਉਹ ਸਮਾਜੀ ਸੇਵੀ ਸੰਸਥਾਵਾਂ ਦੇ ਨਾਲ, ਜੋ ਕਿ ਸਾਨੂੰ ਰਾਮਕੇਸ਼ ਸਟੇਸ਼ਨ ਮਾਸਟਰ ਨੇ ਦੱਸਿਆ ਕਿ ਜਿਹੜੀ ਛਿੰਦਵਾੜਾ ਟ੍ਰੇਨ ਹੈ, ਅਸੀਂ ਉਹ ਤਾਂ ਵਾਇਆ ਫਾਜ਼ਿਲਕਾ ਤੋਰਤੀ ਹੈ ਤੇ ਇੱਕ ਟ੍ਰੇਨ ਜਿਹੜੀ ਫਰੀਦਕੋਟ ਗਈ ਹੈ, ਉਹ ਵਾਪਸ ਕੋਟਕਪੂਰੇ ਆ ਰਹੀ ਹੈ, ਇਹਨੂੰ ਵਾਇਆ ਫਾਜ਼ਿਲਕਾ ਤੋਰੀ ਜਾਊਗੀ।
ਉਹ ਤੋਂ ਵਾਪਸ ਆ ਰਹੀ ਹੈ?
ਜੀ।
ਹੋਰ ਕਿੰਨੀਆਂ ਕੁ ਗੱਡੀਆਂ ਪ੍ਰਭਾਵਿਤ ਹੋਈਆਂ?
ਦੇਖੋ ਜੀ, ਜਦੋਂ ਤੱਕ ਲਾਈਨ ਕਲੀਅਰ ਨਹੀਂ ਹੁੰਦੀ ਫਿਰੋਜ਼ਪੁਰ ਤੋਂ ਕੋਟਕਪੂਰਾ, ਉਦੋਂ ਤੱਕ ਤਾਂ ਪ੍ਰਭਾਵਿਤ ਹੀ ਹੈ ਜੀ, ਜੋ ਟ੍ਰੇਨ ਟਾਈਮ ਹੈ।
ਜੀ ਆਪਣਾ?
ਅਮਨਦੀਪ ਹੈ ਨਾਮ ਮੇਰਾ ਜੀ।
ਹਾਂ ਅਮਨਦੀਪ ਜੀ, ਤੁਸੀਂ ਇੱਥੇ ਸਟੇਸ਼ਨ ਤੇ ਕਿਵੇਂ ਆਏ?
ਐਕਚੁਅਲੀ ਸਰ, ਮੇਰੇ ਬੱਚਿਆਂ ਦਾ ਫੰਕਸ਼ਨ ਸੀ, ਬੱਚੇ ਮੇਰੇ ਫਿਰੋਜ਼ਪੁਰ ਪੜ੍ਹਦੇ ਆ।
ਜੀ।
ਘੰਟੇ ਵਾਸਤੇ ਮੈਂ ਜਾਣਾ ਸੀ ਉੱਥੇ।
ਜੀ।
ਤੇ ਮੈਨੂੰ ਸਟੇਸ਼ਨ ਤੋਂ ਪਤਾ ਲੱਗਿਆ ਕਿ ਆ ਵੀ ਪ੍ਰੋਬਲਮ ਹੈ ਗੱਡੀਆਂ ਦੀ।
ਜੀ।
ਇਸ ਕਰਕੇ ਮੈਂ ਆਇਆ ਸਟੇਸ਼ਨ ਤੇ, ਸਟੇਸ਼ਨ ਮਾਸਟਰ ਸਰ ਨਾਲ ਗੱਲ ਕੀਤੀ।
ਜੀ।
ਉਹ ਕਹਿੰਦੇ ਪ੍ਰੋਬਲਮ ਹੈ ਜੀ, ਇਸ ਕਰਕੇ ਗੱਡੀਆਂ ਸਾਰੀਆਂ ਬੰਦ ਕੀਤੀਆਂ, ਫਾਜ਼ਿਲਕਾ ਰੋਡ ਜਾ ਰਿਹਾ।
ਜੀ।
ਇਸ ਕਰਕੇ ਅਸੀਂ ਹੁਣ ਆਪਣਾ ਇੱਥੇ ਕੰਮ ਕਰਾਂਗੇ ਆਪਣਾ, ਅਸੀਂ ਕਿਤੇ ਨਹੀਂ ਜਾਵਾਂਗੇ।
ਨਹੀਂ ਜਾ ਰਹੇ?
ਨਹੀਂ ਜਾ।
ਵਾਪਸ ਪਰਤ ਰਹੇ ਹੋ?
ਨਹੀਂ ਵੀ ਇੱਥੇ ਮਾਰਕੀਟ ਕਰਾਂਗੇ ਪੂਰੀ।
ਟਿਕਟ ਖਰੀਦ ਲਈ ਸੀ?
ਨਹੀਂ, ਟਿਕਟ ਤਾਂ ਲੈਣੀ ਸੀ ਸਰ ਜੀ।
ਟਿਕਟ ਅਜੇ ਲੈਣੀ ਸੀ?
ਹਾਂਜੀ।
ਪਹਿਲਾਂ ਹੀ ਪਤਾ ਲੱਗ ਗਿਆ।
ਮੈਨੂੰ ਬਸ ਬਾਈਕ ਲਾਈ ਸਟੇਸ਼ਨ ਤੇ ਉੱਥੇ ਜੀ, ਉੱਥੇ ਮੈਨੂੰ ਪਤਾ ਲੱਗਿਆ। ਉਹ ਕਹਿੰਦੇ ਸਟੇਸ਼ਨ ਮਾਸਟਰ ਜੀ ਨੂੰ ਪੁੱਛ ਲਓ ਵੀ ਟ੍ਰੇਨ ਜਾਂਦੀ ਹੈ ਕਿ ਨਹੀਂ ਜਾਂਦੀ।
ਜੀ ਜੀ ਜੀ।
ਹਾਂ, ਇਸ ਕਰਕੇ।
ਠੀਕ ਠੀਕ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਰਦੀਪ ਸਿੰਘ ਹੈ ਜੀ।
ਜੀ।
ਸੋ ਅੱਜ ਜਿਹੜਾ ਹੈਗਾ ਕੋਟਕਪੂਰੇ ਦੇ ਵਿੱਚ ਜਿਹੜਾ ਪਿਛਲਾ ਟ੍ਰੇਨਾਂ ਦੇ ਵਿੱਚੋਂ ਕੋਈ ਨਾ ਕੋਈ ਅਫਵਾਹ ਆਈ ਸੀ ਤੇ ਜਿਸ ਦੇ ਕਰਕੇ ਟ੍ਰੇਨਾਂ ਜਿਹੜੀਆਂ ਰੋਕ ਦਿੱਤੀਆਂ ਗਈਆਂ।
ਜੀ। ਨਹੀਂ ਨਹੀਂ, ਟ੍ਰੇਨ ਦੇ ਵਿੱਚ ਬੰਬ ਦੀ ਅਫਵਾਹ ਸੀ ਤਾਂ ਰੋਕ ਦਿੱਤੀਆਂ ਗਈਆਂ।
ਹਾਂ, ਇਸ ਤਰ੍ਹਾਂ ਦਾ ਕੁਝ ਗੱਲ ਸਾਹਮਣੇ ਆਈ ਸੀ।
ਹਾਂ। ਹਾਂ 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 ਉਹਦੇ ਬਾਰੇ ਦੱਸੋ।
ਸੋ ਜਿਹੜਾ ਹੈਗਾ, ਹਾਂ, ਉੱਥੋਂ ਫਿਰ ਪਤਾ ਲੱਗਣ ਦੇ ਕਾਰਨ ਜਿਹੜੀਆਂ ਟ੍ਰੇਨਾਂ ਰੋਕੀਆਂ ਗਈਆਂ, ਉਹਨਾਂ ਟ੍ਰੇਨਾਂ ਦੇ ਯਾਤਰੀਆਂ ਵਾਸਤੇ, ਉਹਨਾਂ ਭੁੱਖੇ ਭਾਣਿਆਂ ਦੇ ਵਾਸਤੇ ਕੋਟਕਪੂਰੇ ਦੀਆਂ ਸੰਗਤਾਂ ਨੇ ਵੱਖੋ ਵੱਖ ਇੰਤਜ਼ਾਮ ਕੀਤੇ, ਜਿਹੜੀਆਂ ਕਿ ਇੱਥੇ ਪਹੁੰਚ ਰਹੀਆਂ। ਕੋਈ ਲੰਗਰ ਪ੍ਰਸ਼ਾਦੇ ਲੈ ਕੇ ਪਹੁੰਚ ਰਿਹਾ, ਕੋਈ ਪਾਣੀ ਲੈ ਕੇ ਪਹੁੰਚ ਰਿਹਾ। ਇਹ ਸੰਸਥਾਵਾਂ ਦੀ ਇੱਥੇ ਵਡੱਪਣ ਹੈ ਕਿ ਨਾਲ ਦੀ ਨਾਲ ਜਿੱਦਾਂ ਕੋਈ ਘਟਨਾ ਵਾਪਰਦੀ ਹੈ ਜਾਂ ਕੋਈ ਲੋੜਵੰਦ ਹੁੰਦੇ ਆ, ਤਾਂ ਸਮੇਂ ਤੇ ਇਹ ਸਾਰੀਆਂ ਸੰਸਥਾਵਾਂ ਪਹੁੰਚ ਰਹੀਆਂ। ਸੋ ਅਸੀਂ ਸਾਰੇ ਕੋਟਕਪੂਰਾ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ, ਸੰਸਥਾਵਾਂ ਦਾ ਧੰਨਵਾਦ ਕਰਦੇ ਹਾਂ ਜੋ ਇਸ ਮੌਕੇ ਤੇ ਆਪਦਾ ਸਹਿਯੋਗ ਕਰ ਰਹੀਆਂ।
ਰੇਲਵੇ ਪੁਲਿਸ ਚੌਂਕੀ ਕੋਟਕਪੂਰਾ ਵਿਖੇ ਆਪਾਂ ਪਹੁੰਚੇ ਹਾਂ ਜੀ। ਉੱਥੇ ਏਐਸਆਈ ਰਜਿੰਦਰ ਸਿੰਘ ਜੀ ਨੇ, ਰਜਿੰਦਰ ਸਿੰਘ ਮਰਾੜ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਜਿੰਦਰ ਸਿੰਘ ਜੀ, ਦੱਸੋ, ਦਿਓ ਜਾਣਕਾਰੀ।
ਸਰ, ਅੱਜ ਸਵੇਰ ਅਫਵਾਹ ਮਿਲੀ ਸੀ ਇੱਕ ਵੀ ਟ੍ਰੇਨ ਨੰਬਰ 9223 ਇਹ ਜੰਮੂ ਤੋਂ ਜੋਧਪੁਰ ਨੂੰ ਜਾ ਰਹੀ ਸੀਗੀ ਜੀ, ਫਿਰੋਜ਼ਪੁਰ ਤੋਂ ਚੱਲ ਕੇ ਤੇ ਕਾਸੂ ਬੇਗੂ ਰੇਲਵੇ ਸਟੇਸ਼ਨ ਤੇ ਸਪੈਸ਼ਲ ਚੈਕਿੰਗ ਇਹਨਾਂ ਦੀ ਕੀਤੀ ਹੈ।
ਜੀ। ਜੀ।
ਤੇ ਇਧਰੋਂ ਟ੍ਰੇਨ ਆ ਇੱਕ ਬਠਿੰਡਾ ਸਾਈਡ ਤੋਂ ਫਿਰੋਜ਼ਪੁਰ ਲਈ
ਜੀ।
ਟ੍ਰੇਨ ਨੰਬਰ 9223 ਗਈ ਸੀ ਸਰ।
ਕੋਈ ਗੱਲ ਨਹੀਂ।
ਤੇ ਉਹ ਵਾਪਸ ਫਰੀਦਕੋਟ ਤੋਂ ਵਾਇਆ ਕੋਟ ਮੁਕਤਸਰ, ਫਾਜ਼ਿਲਕਾ ਇੱਧਰ ਦੀ ਫਿਰੋਜ਼ਪੁਰ ਕੱਢ ਰਹੇ ਆ ਜੀ ਸਰ।
ਜੀ।
ਬਾਕੀ ਰੇਲਵੇ ਸਟੇਸ਼ਨ ਤੇ ਕੋਟਕਪੁਰਾ ਤੇ ਆਉਣਾ ਜਾਣ ਵਾਲੀਆਂ ਟ੍ਰੇਨਾਂ ਦੀ ਅਸੀਂ ਜੀਆਰਪੀ ਪਲੱਸ ਆਰਪੀਐਫ ਨੇ ਚੈਕਿੰਗ ਕੀਤੀ ਹੈ। ਦੌਰਾਨੇ ਚੈਕਿੰਗ ਕੋਈ ਵੀ ਸ਼ੱਕੀ ਪੁਰਸ਼ ਜਾਂ ਸ਼ੱਕੀ ਵਿਅਕਤੀ ਨਹੀਂ ਮਿਲਿਆ।
ਉਹ ਬੰਬ ਦੀ ਫਿਰ ਅਫਵਾਹ ਹੀ ਹੋ ਸਕਦੀ ਹੈ।
ਬੰਬ ਦੀ ਹਜੇ ਉੱਥੇ ਸਰ ਚੈਕਿੰਗ ਚੱਲ ਰਹੀ ਹੈ ਜੀ ਉੱਥੇ।
ਜੀ।
ਹਾਂਜੀ, ਉੱਥੇ ਟ੍ਰੇਨ ਉੱਥੇ ਕਾਸੂ ਬੇਗੂ ਰੇਲਵੇ ਸਟੇਸ਼ਨ ਤੇ ਖੜੀ ਹੈ ਤੇ ਚੈਕਿੰਗ ਚੱਲ ਰਹੀ ਸਰ।
ਜੀ।
ਲਓ ਜੀ, ਇਹ ਫਰੀਦਕੋਟ ਤੋਂ ਟ੍ਰੇਨ ਵਾਪਸ ਆਈ ਹੈ, ਫਰੀਦਕੋਟ ਤੋਂ ਵਾਪਸ ਆਈ ਹੈ ਇਹ ਟ੍ਰੇਨ, ਕਿਉਂਕਿ ਇੱਥੋਂ ਫਰੀਦਕੋਟ ਗਈ ਤਾਂ ਅੱਗੋਂ ਕਾਸੂ ਬੇਗੂ, ਜਦੋਂ ਉਹਨਾਂ ਨੇ ਦੱਸਿਆ ਕਿ ਕਾਸੂ ਬੇਗੂ ਵਿਖੇ ਸਮੱਸਿਆ ਸੀ ਤਾਂ ਉੱਥੋਂ ਵਾਪਸ ਆ ਰਹੀ ਹੈ। ਹੁਣ ਇਹਦਾ ਵੀ ਰੂਟ ਡਾਈਵਰਟ ਕਰ ਦਿੱਤਾ ਗਿਆ ਹੈ। ਆਪਾਂ ਚੱਲਦੇ ਹਾਂ ਜੀ, ਆਪਣਾ ਘਰ ਬਿਰਧ ਆਸ਼ਰਮ ਦੇ ਸੰਚਾਲਕ ਨੇ, ਸਮਾਜ ਸੇਵੀ ਨੇ ਬਾਬਾ ਗਰੀਬਦਾਸ ਜੀ। ਬਾਬਾ ਜੀ, ਦਿਓ ਜਾਣਕਾਰੀ, ਕਿਵੇਂ ਤੁਹਾਡਾ ਆਉਣਾ ਹੋਇਆ ਸਟੇਸ਼ਨ ਤੇ?
ਸਭ ਤੋਂ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਪਰਮ ਮਿੱਤਰ ਵੱਡੇ ਭਾਈ ਨੇ ਮਹਿੰਦੀ ਦੱਤਾ ਜੀ, ਉਹਨਾਂ ਨੇ ਮੈਨੂੰ ਕਾਲ ਕੀਤੀ ਸੀ ਵੀ ਆਹ ਘਟਨਾ ਵਾਪਰੀ ਹੋਈ ਹੈ, ਜੋ ਫਿਰੋਜ਼ਪੁਰ ਤੋਂ ਤੇ ਜੰਮੂ ਤੋਂ ਗੱਡੀ ਆ ਰਹੀ ਹੈ, ਬਠਿੰਡੇ ਵੱਲ ਨੂੰ ਜਾਣਾ ਹੈ। ਉਹਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਕੋਈ ਐਸੀ ਘਟਨਾ ਦੇ ਵਿੱਚ ਬੰਬ ਵਗੈਰਾ ਜਾਂ ਕੋਈ ਸੂਚਨਾ ਦਿੱਤੀ ਹੈ ਤੇ ਜਿਹੜੀਆਂ ਸਵਾਰੀਆਂ ਉਹ ਸੁਬਾਹ ਦੀਆਂ ਬੜੀਆਂ ਪਰੇਸ਼ਾਨ ਸੀ ਚਾਹ ਪਾਣੀ ਪ੍ਰਸ਼ਾਦੇ ਪਾਣੀ ਤੋਂ। ਸਾਨੂੰ ਭਰਾ ਜੀ ਨੇ ਕਾਲ ਕੀਤੀ ਸੀ, ਪ੍ਰਸ਼ਾਦਾ ਤੇ ਬੱਚਿਆਂ ਵਾਸਤੇ ਬਿਸਕੁਟ ਲੈ ਕੇ ਇੱਥੇ ਪਹੁੰਚੇ ਆਂ। ਤੇ ਸਾਡਾ ਆਪਣਾ ਘਰ ਬਿਰਧ ਆਸ਼ਰਮ ਕੋਟਕਪੂਰਾ, ਜੋ ਵੀਰ ਜਲੰਧਰ ਸਿੰਘ ਦੀ ਯਾਦ ਨੂੰ ਸਮਰਪਿਤ ਹੈ, ਇਹੋ ਜਿਹੀਆਂ ਸੇਵਾ 'ਚ 24 ਘੰਟੇ ਤਤਪਰ ਰਹਿੰਦਾ ਹੈ। ਕਿਤੇ ਵੀ ਲੋੜ ਪੈਂਦੀ ਹੈ ਕਿਸੇ ਲੰਗਰ ਦੀ ਜਾਂ ਪ੍ਰਸ਼ਾਦੇ ਦੀ ਜਾਂ ਬਿਸਕੁਟ ਵਗੈਰਾ ਜਾਂ ਚਾਹ ਵਗੈਰਾ ਜਾਂ ਬਿਸਤਰੇ ਵਗੈਰਾ ਦੀ ਕਿਤੇ, ਅਸੀਂ ਉੱਥੇ ਹੀ ਇਹ ਸੇਵਾ ਨਿਭਾਉਣੇ ਆ। ਤੇ ਉਹੀ ਸੇਵਾ ਅੱਜ ਅਸੀਂ ਕੋਟਕਪੂਰਾ ਜਿਹੜਾ ਰੇਲਵੇ ਸਟੇਸ਼ਨ ਆ ਉੱਥੇ ਕਰਨ ਆਏ ਹਾਂ।
ਬਾਬਾ ਜੀ, ਨਾਲ ਤੁਹਾਡੇ ਕੌਣ ਕੌਣ ਆਇਆ?
ਨਾਲ ਮੇਰੀ ਧਰਮ ਪਤਨੀ ਚਰਨਜੀਤ ਕੌਰ ਜੀ ਆਏ ਨੇ ਤੇ ਮੇਰੀ ਨੂੰਹ ਰਾਣੀ ਹੈ, ਪਿੱਛੇ 13 ਤਰੀਕ ਨੂੰ ਬੇਟੇ ਦੀ ਮੈਰਿਜ ਹੋਈ ਹੈ।
ਜੀ। ਅੱਛਾ।
ਇਹ ਵੀ ਅੱਜ ਸੇਵਾ ਕਰਨ ਆਏ ਆ ਇੱਥੇ ਤੇ ਇਹ ਪ੍ਰੋਪਰ ਬਠਿੰਡੇ ਤੋਂ ਹੈ।
ਦੇਖੋ, ਹੱਥਾਂ ਤੋਂ ਅਜੇ ਮਹਿੰਦੀ ਨਹੀਂ ਲੱਥੀ ਤੇ ਸੇਵਾ ਦਾ ਜਜ਼ਬਾ ਦੇਖੋ।
ਆਵਾਂ ਜੀ, ਜੋ ਪਰਿਵਾਰ ਦੇ ਵਿੱਚ ਦੇਖਿਆ ਜਾਂਦਾ ਹੈ ਉਹੀ ਗਾਂਹ ਬੀਜਿਆ ਬੁੱਝਿਆ ਜਾਂਦਾ ਹੈ, ਉਹੀ ਬੱਚੇ ਸਾਰਾ ਕੁਝ ਕਰਦੇ ਆ।
ਭੈਣ ਜੀ ਜਾਂ ਬੇਟੀ ਬੋਲਣਗੇ ਕੁਛ?
ਇਹ ਤਾਂ ਇਹਨਾਂ ਦੀ ਮਰਜ਼ੀ ਹੈ ਜੀ, ਥੋੜਾ ਜਿਹਾ।
ਬੋਲੋ ਕੁਛ।
ਹਾਂਜੀ, ਸਮੁੱਚੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵੱਡੇ ਬਾਈ ਜੀਆਂ ਦੀ ਮਹਿੰਦੀ ਰੱਤਾ ਜੀ ਦੀ ਕਾਲ ਆਈ। ਮੈਂ ਤੇ ਬਾਬੇ ਇਸੇ ਫੈਮਿਲੀ ਸਮੇਤ ਇੱਥੇ ਜੋ ਘਟਨਾ ਵਾਪਰਨ ਜਾ ਰਹੀ ਸੀ, ਉਹਦੇ ਵਿੱਚ ਜਿਵੇਂ ਜੋ ਪੈਸੰਜਰ ਹੈਗੇ ਨੇ ਉਹਨਾਂ ਵਾਸਤੇ ਅਸੀਂ ਪ੍ਰਸ਼ਾਦੇ ਪਾਣੀ ਤੇ ਬਿਸਕਿਟ ਵਗੈਰਾ ਦੀ ਬੱਚਿਆਂ ਲਈ ਜੋ ਹੈਗਾ ਵਾ ਸਹੂਲੀਅਤ ਲੈ ਕੇ ਆਏ ਹਾਂ। ਧੰਨਵਾਦ ਜੀ ਸਾਰਿਆਂ ਦਾ।
ਸਭ ਵੱਲੋਂ ਸੇਵਾ ਬੱਚਿਆਂ ਨੂੰ ਦੇ
ਲੋ ਜੀ, ਪ੍ਰਸ਼ਾਦ ਵਰਤਾਇਆ ਜਾ ਰਿਹਾ ਹੈ। ਪ੍ਰਸ਼ਾਦੇ ਨੇ, ਬਿਸਕੁਟ ਨੇ, ਜਿਹੜੀਆਂ ਸ਼ਰਧਾਲੂ ਨੇ, ਸੰਗਤਾਂ ਨੇ, ਦਾਨੀ ਸੱਜਣ ਨੇ ਬਾਬਾ ਗਰੀਬਦਾਸ ਦਾ ਪ੍ਰਬੰਧ ਕੀਤਾ ਗਿਆ। ਉਹਨਾਂ ਲਈ ਭਾਵੇਂ ਅਫਵਾਹ ਫੈਲ ਗਈ ਕਿ ਬੰਬ ਹੈ ਗੱਡੀ ਦੇ ਵਿੱਚ, ਸਿਰਫ ਅਫਵਾਹ ਫੈਲਾਉਣ ਵਾਲੇ ਸ਼ਰਾਰਤੀ ਨੇ ਇਹ ਨਹੀਂ ਦੇਖਿਆ ਇੰਨੀ ਦੂਰ ਦੂਰ ਤੱਕ ਸੰਗਤਾਂ ਨੇ ਜਾਣਾ ਹੁੰਦਾ।
ਅੱਜ ਉਹ ਗੱਡੀ ਲੇਟ ਲੇਟ ਕਰਕੇ।
ਲੋ ਜੀ, ਅਮਰਦੀਪ ਦੀਪਾ ਜੀ ਨਿਭਾ ਰਹੇ ਨੇ। ਲੋ ਜੀ, ਬਾਬਾ ਗਰੀਬਦਾਸ ਜੀ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ।
ਤੁਸੀਂ ਵੱਧ ਤੋਂ ਵੱਧ ਕਮੈਂਟ ਕਰਨੇ ਨੇ ਤੇ ਸਭਿਅਕ ਭਾਸ਼ਾ ਦੇ ਵਿੱਚ ਇਹ ਦੱਸਣਾ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਨੇ ਅਫਵਾਹਾਂ ਫੈਲਾਉਂਦੇ ਨੇ, ਕਿਉਂਕਿ ਰੇਲਵੇ ਵਿਭਾਗ ਨੇ ਇਹਨੂੰ ਮਹਿਜ਼ ਅਫਵਾਹ ਦੱਸਿਆ ਤੇ 100% ਅਫਵਾਹ ਦੱਸਿਆ, ਪਰ ਇਸ ਅਫਵਾਹ ਦੇ ਨਾਲ ਜਿਹੜੇ ਲੋਕ ਪਰੇਸ਼ਾਨ ਹੋਏ ਇਹਨੇ ਗਰਮੀ ਦੇ ਮੌਸਮ ਵਿੱਚ, ਉਹਨਾਂ ਦੇ ਦੂਰ ਦੂਰ ਬੈਠੇ ਵਾਰਸਾਂ ਨੂੰ ਜਿਹੜੀ ਚਿੰਤਾ ਹੋਈ, ਉਹਦੇ ਲਈ ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ, ਉਹਦੇ ਬਾਰੇ ਵੱਧ ਤੋਂ ਵੱਧ ਜ਼ਰੂਰ ਲਿਖਣਾ। ਫਿਰ ਮਿਲਦੇ ਹਾਂ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।